ਹਾਂਜੀ ਮਿੱਤਰੋ, ਮੋਰਿੰਡੇ ਮਿੱਲ ਤੋਂ ਵਾਪਸ ਆ ਰਿਹਾ ਥਾ। ਸਹੇੜੀ ਤੋਂ ਅੱਗੇ ਜਾ ਕੇ ਕਾਈਨੌਰ ਔਰ ਸਹੇੜੀ ਦੇ ਵਿਚਾਲੇ ਮਨ ਬਣਿਆ ਵੀ ਕਿਉਂ ਨਾ ਭਾਰਤਮਾਲਾ ਜਿਹੜਾ ਰੋਡ ਬਣਿਆ ਹੈ, ਇਹਦੇ ਉੱਤੇ ਹੀ ਚੜ੍ਹ ਕੇ ਦੇਖ ਲਈਏ, ਕਿਉਂਕਿ ਸਾਨੂੰ ਕਿਸਾਨਾਂ ਨੂੰ ਜਦੋਂ ਇਹ ਰੋਡ ਚਾਲੂ ਹੋ ਗਿਆ, ਫੇਰ ਤਾਂ ਕਿਸੇ ਨੇ ਚੜ੍ਹਨ ਨਹੀਂ ਦੇਣਾ। ਜ਼ਮੀਨ ਬੇਸ਼ੱਕ ਕਿਸਾਨਾਂ ਦੀ ਦੇ ਵਿੱਚੋਂ ਇਹ ਰੋਡ ਲੰਘਿਆ ਤੇ ਰੋਡ ਬਣਿਆ ਵਪਾਰੀਆਂ ਵਾਸਤੇ, ਆਮ ਕਿਸਾਨ ਨੂੰ, ਆਮ ਲੋਕਾਂ ਨੂੰ ਬਾਅਦ 'ਚ ਕਿੱਥੋਂ ਇਹਨਾਂ ਨੇ ਚੜ੍ਹਨ ਦੇਣਾ। ਇੱਧਰ ਕੋਟਲਾ ਪਿੰਡ ਆ, ਦੂਈ ਸਾਈਡ ਕਾਈਨੌਰ ਆ। ਕਿੰਨੀ ਉਪਜਾਊ ਜ਼ਮੀਨ ਤੀ ਸਾਡੇ ਇਲਾਕੇ ਦੀ, ਸਾਡੇ ਇਲਾਕੇ ਦੀ ਕਿਆ ਸਾਰੇ ਪੰਜਾਬ ਦੀ ਉਹ, ਜਿੱਥੇ ਨੂੰ ਵੀ ਇਹ ਭਾਰਤਮਾਲਾ ਰੋਡ ਲੰਘਿਆ, ਸਾਰੀ ਉਪਜਾਊ ਜ਼ਮੀਨ ਆ ਜਿਹੜੀ ਇਹਨਾਂ ਨੇ ਐਕਵਾਇਰ ਕਰ ਲਈ। ਤੇ ਚੜ੍ਹਨ ਆਪਾਂ ਨੂੰ ਮੈਂ ਤਾਂ ਕਹਿਣਾ ਵੀ ਕਿਸੇ ਨੇ ਦੇਣਾ ਨਹੀਂ, ਕਿਉਂਕਿ ਆਹ ਦੇਖੋ ਟੋਲ ਪਲਾਜ਼ਿਆਂ ਵਾਸਤੇ ਕਿੰਨੇ ਚੌੜੇ ਚੌੜੇ ਗਰਾਊਂਡ ਇਹ ਤਿਆਰ ਕਰ ਰਹੇ ਆ। ਸੋ ਮੈਨੂੰ ਤਾਂ ਨਹੀਂ ਲੱਗਦਾ ਵੀ, ਸੁਣਿਆ ਕਹਿੰਦੇ ਇਸ ਰੋਡ ਦੇ ਉੱਤੇ ਤਾਂ ਕਿਸਾਨਾਂ ਨੂੰ ਵੀ ਟੋਲ ਆ ਜਿਹੜਾ ਉਹ ਲੱਗਣਾ। ਹਾਲਾਂਕਿ ਹੋਰ ਟੋਲਾਂ ਦੇ ਉੱਤੇ ਆਪਾਂ ਟੈਕਸ ਦੇਣ ਤੋਂ ਬਚ ਜਾਂਦੇ ਹਾਂ। ਸੋ ਕਿਸਾਨਾਂ ਦੀ ਜ਼ਮੀਨ ਦੇ ਵਿੱਚੋਂ ਹੀ ਲੰਘਣ ਵਾਲੇ ਰੋਡ 'ਤੇ ਕਿਸਾਨਾਂ ਨੂੰ ਹੀ ਨਹੀਂ ਚੜ੍ਹਨ ਦਿੱਤਾ ਜਾਊਗਾ, ਕਿਉਂਕਿ ਟੋਲ ਹੀ ਇਹਨਾਂ ਨੇ ਇੰਨੇ ਮਹਿੰਗੇ ਲਾਉਣੇ ਆ। ਤੇ ਬਾਕੀ ਤੁਹਾਨੂੰ ਦੱਸ ਦਿਓ ਜੇ ਕੋਈ ਜਾਣਕਾਰੀ ਹੋਈ, ਕਿਆ ਇਹ ਗੱਲ ਸੱਚ ਆ ਵੀ ਟੋਲ ਆ ਜਿਹੜਾ ਇਹਦੇ 'ਤੇ ਕਿਸਾਨਾਂ ਨੂੰ ਵੀ ਲੱਗਣਾ। ਸੋ ਮਿੱਤਰੋ, ਜਦੋਂ ਜ਼ਮੀਨ ਐਕਵਾਇਰ ਹੋਈ ਤੀ ਨਾ, ਲਗਭਗ 70 ਤੋਂ ਲੈ ਕੇ 80 ਲੱਖ ਰੁਪਈਆ ਰੇਟ ਆ ਜਿਹੜਾ ਹਰ ਇੱਕ ਜ਼ਿਮੀਂਦਾਰ ਨੂੰ ਮਿਲਿਆ ਤਾ। ਜ਼ਮੀਨ ਆਪਣੀ ਦੇਣੀ ਕੋਈ ਨਹੀਂ ਥਾ ਚਾਹੁੰਦਾ। ਸਰਕਾਰਾਂ ਹੈ ਭਾਈ, ਮਹਿੰਗੀਆਂ ਜ਼ਮੀਨਾਂ ਐਕਵਾਇਰ ਕਰ ਲੈਂਦੀਆਂ, ਇਹਨਾਂ ਨੇ ਤਾਂ ਸਿਰਫ ਇੱਕ ਫਰਮਾਨ ਸੁਣਾਉਣਾ ਵੀ ਆਹ ਜ਼ਮੀਨ ਅਸੀਂ ਐਕਵਾਇਰ ਕਰ ਲਈ ਤੇ ਕਿਸਾਨ ਨੂੰ ਵਿਚਾਰੇ ਨੂੰ ਛੱਡਣੀ ਪੈਣੀ ਹੈ। ਸੋ ਅੱਜ ਤੇ 2-2.5 ਸਾਲ ਪਹਿਲਾਂ ਜਦੋਂ ਉਹ 80 ਲੱਖ ਰੁਪਈਆ ਮਿਲਿਆ ਤਾ ਨਾ, ਜਿਹੜੇ ਸਾਡੇ ਵਰਗੇ ਤੇ ਜਿਨ੍ਹਾਂ ਦੀ ਜ਼ਮੀਨ ਰੋਡ ਦੇ ਵਿੱਚ ਨਹੀਂ ਆਈ ਤੀ, ਅਸੀਂ ਉਹਨਾਂ ਲੋਕਾਂ ਨੂੰ ਮਜ਼ਾਕ ਕਰਦੇ ਤੇ ਜਿਨ੍ਹਾਂ ਦੀ ਜ਼ਮੀਨ ਵਿੱਚ ਆ ਗਈ ਤੀ, ਵੀ ਜੇ ਤੁਸੀਂ ਜ਼ਿਆਦਾ ਤੰਗ ਆ ਭਾਈ, ਐਸੇ ਰੇਟ ਨੂੰ ਸਾਡੇ ਵਾਲੀ ਖਰੀਦ ਲਓ, ਅਸੀਂ ਆਪਣੀ ਦੇ ਦਿੰਦੇ ਹਾਂ ਸੜਕ ਵਾਲਿਆਂ ਨੂੰ, ਤੁਸੀਂ ਸਾਨੂੰ 80 ਲੱਖ ਦੇ ਦਿਓ। ਪਰ ਮਿੱਤਰੋ, ਹੁਣ ਪਤਾ ਲੱਗਦਾ ਵੀ ਜ਼ਮੀਨ ਆ ਨਾ ਜਿਹੜੀ, ਸੋਨੇ ਨਾਲੋਂ ਵੀ ਵੱਧ ਤੇਜ਼ ਵਧ ਰਹੀ ਆ। 2-2.5 ਸਾਲ ਦੇ ਵਿੱਚੇ ਜਿਹੜੀ ਜ਼ਮੀਨ ਉਸ ਵਕਤ 30 ਲੱਖ ਨੂੰ ਤੀ, ਉਹਨਾਂ ਨੂੰ 80 ਲੱਖ ਮਿਲਿਆ ਤਾ, ਅੱਜ ਉਹੀ ਰੇਟ ਸਾਡੇ ਪਿੰਡਾਂ 'ਚ 80 ਲੱਖ ਨੂੰ ਹੋ ਗਿਆ। ਸੋ ਮਿੱਤਰੋ, ਵੀ ਹੁਣ ਉਹਨਾਂ ਕਿਸਾਨਾਂ ਨੂੰ ਵਿਚਾਰਿਆਂ ਨੂੰ ਲੱਗਦਾ ਵੀ ਸਾਡੇ ਨਾਲ ਬੜਾ ਧੋਖਾ ਹੋ ਗਿਆ, ਵੀ ਜ਼ਮੀਨ ਦਾ ਰੇਟ ਆ ਜਿਹੜਾ 2.5 ਸਾਲ 'ਚ 25-30 ਲੱਖ ਤੋਂ 80-85 ਲੱਖ 'ਤੇ ਚਲੇ ਗਿਆ। ਸੋ ਜ਼ਮੀਨ ਹਲੇ ਵੀ ਹਰ ਇੱਕ ਨੂੰ ਸਲਾਹ ਇਹੀ ਦੇਵਾਂਗਾ ਕਿ ਮਿੱਤਰੋ, ਜ਼ਮੀਨਾਂ ਸਾਂਭ ਲਓ। ਜਿਹੜੇ ਇੱਥੋਂ ਸਾਰੀਆਂ ਹੀ ਜ਼ਮੀਨਾਂ ਜਾਇਦਾਦਾਂ ਵੇਚ ਕੇ ਨਾ ਵਿਦੇਸ਼ਾਂ ਨੂੰ ਜਾ ਰਹੇ ਆ, ਤੁਸੀਂ ਇੱਕ ਦਿਨ ਪਛਤਾਉਣਾ। ਵਿਦੇਸ਼ਾਂ ਨੂੰ ਜਾਓ, ਜ਼ਰੂਰ ਜਾਓ, ਪਰ ਜ਼ਮੀਨ ਜਾਇਦਾਦ ਇੱਥੋਂ ਨਾ ਵੇਚੋ। ਜੇ ਕੱਲ੍ਹ ਨੂੰ ਬਾਹਰਲੇ ਦੇਸ਼ਾਂ ਵਾਲਿਆਂ ਨੇ ਕਿਤੇ ਕੱਢ ਤੇ ਨਾ, ਕੱਢਣ ਤਾਂ ਵੈਸੇ ਲੱਗ ਗਏ ਉਹ, ਤਾਂ ਇੱਥੇ ਆ ਕੇ ਆਪਣਾ ਰੋਟੀ ਖਾਣ ਜੋਗੇ ਤਾਂ ਆਪਾਂ ਰਹੂੰਗੇ ਪੰਜਾਬ 'ਚ। ਸੋ ਮਿੱਤਰੋ, ਜ਼ਮੀਨਾਂ ਸਾਂਭ ਲਓ। ਜਿਹੜੀਆਂ ਧੱਕੇ ਨਾਲ ਸਰਕਾਰ ਨੇ ਦੱਬ ਲਈਆਂ, ਉਹ ਤਾਂ ਦੱਬੇ ਲਈਆਂ। ਜੋ ਧੱਕਾ ਸਰਕਾਰ ਨੇ ਕਰਨਾ, ਉਹ ਤਾਂ ਕਰ ਹੀ ਲੈਣਾ, ਪਰ ਆਪਣੀ ਜ਼ਮੀਨ ਆਪਣੀ ਮੌਜ ਵਾਸਤੇ ਨਾ ਵੇਚੋ, ਇਹਨੂੰ ਸਾਂਭ ਲਓ ਮਿੱਤਰੋ, ਸਾਂਭ ਲਓ ਜ਼ਮੀਨ।